ਜੋ ਅੱਜ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਜਿਹੜੀ ਵਿਰਾਸਤ ਨੂੰ ਅਸੀਂ ਭੁੱਲਦੇ ਜਾਂਦੇ ਹਾਂ, ਉਹਨੂੰ ਸੁਰਜੀਤ ਕਰਨ ਦੇ ਲਈ ਇੱਕ ਵਧੀਆ ਉਪਰਾਲਾ ਸੀ। ਛੋਟੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਨਹੀਂ ਇੰਨੀ ਜਾਣੂ, ਇਹਦੇ ਲਈ ਇਹ ਜੋ ਉਪਰਾਲਾ ਵਧੀਆ ਸੀ। ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਕਰਕੇ ਇਹ ਉਪਰਾਲੇ ਦੇ ਨਾਲ ਹਰ ਇੱਕ ਦੇ ਮਨ ਦੇ ਵਿੱਚ ਉਤਸ਼ਾਹ ਆਇਆ ਸ਼ਹੀਦੀ ਬਾਰੇ ਕਿ ਉਹਨਾਂ ਦੇ ਉਸ ਟਾਈਮ ਤੇ ਕਿਹੋ ਜਿਹਾ ਮਾਹੌਲ ਹੋਊਗਾ, ਕਿਹੋ ਜਿਹਾ ਸਮਾਂ ਹੋਊਗਾ, ਉਹ ਇਹਨਾਂ ਦੇ ਬਾਰੇ ਜਾਣੂ ਹੋਇਆ। ਇਹ ਜੋ ਉਪਰਾਲੇ ਸੀ ਪੰਜਾਬ ਸਰਕਾਰ ਦੇ, ਬਹੁਤ ਵਧੀਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂ ਇਤਿਹਾਸ ਦੇ ਨਾਲ ਇੱਦਾਂ ਦੇ ਜਿਹੜੇ ਪ੍ਰੋਗਰਾਮ ਉਹ ਉਲੀਕੇ ਜਾਣ, ਜਿਨ੍ਹਾਂ ਦੇ ਨਾਲ ਇਹ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕੀ ਆ। ਇਹ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।